ਆ ਗਈ ਤੁਹਾਨੂੰ ਆਪਣੀ ਧੀ ਦੀ ਯਾਦ? ਬੈਠੋ ਨਾ, ਬਰਾਬਰ ਦੀ ਧੀ ਆ ਤਾਂ ਹੀ ਕਹਿ ਰਹੀ ਆ, ਸਾਡੇ ਮੋਢਿਆਂ ਤੇ ਕਿਉਂ ਬੋਝ ਪਾ ਰਹੇ ਹੋ? ਲੈ ਜਾਓ ਆਪਣੀ ਧੀ ਨੂੰ। ਹਾਂ, ਜੇ ਮੁੰਡਾ ਹੁੰਦਾ ਅਸੀਂ ਕੁਝ ਸੋਚ ਵੀ ਲੈਂਦੇ, ਪਰ ਇਹਨਾਂ ਦੋਨਾਂ ਮਾਵਾਂ ਧੀਆਂ ਨੂੰ ਰੱਖ ਕੇ ਅਸੀਂ ਕੀ ਕਰਾਂਗੇ?
ਭੈਣ ਜੀ, ਇਹਦਾ ਕੀ ਮਤਲਬ?
ਰੱਬਾ, ਕਿਸੇ ਧੀ ਨੂੰ ਇੰਨਾ ਮਜਬੂਰ ਨਾ ਕਰੀ ਕਿ ਉਹਦੀਆਂ ਅੱਖਾਂ ਸਾਹਮਣੇ ਉਹਦੇ ਮਾਪਿਆਂ ਨੂੰ ਜਲੀਲ ਕੀਤਾ ਜਾਵੇ ਤੇ ਉਹ ਕੁਝ ਨਾ ਕਰ ਸਕੇ।
ਕੋਈ ਨਾ ਭਾਬੀਏ, ਤੂੰ ਮੇਰੇ ਭਰਾ ਅੱਗੇ ਮੈਨੂੰ ਬੁਰਾ ਬਣਾਉਣੀ ਆ ਨਾ, ਹੁਣ ਦੇਖੀ ਮੈਂ ਕੀ ਕਰਦੀ। ਜੇ ਤੈਨੂੰ ਵੀ ਇਸ ਘਰੋਂ ਨਾ ਨਾ ਕੱਢਿਆ ਤਾਂ ਮੈਨੂੰ ਵੀ ਆਪਣੀ ਨਨਾਣ ਨਾ ਆਖੀ।
ਕੀ ਗੱਲ, ਕੱਲੀ ਕੀ ਬੋਲੀ ਜਾਨੀ ਆ?
ਕੁਝ ਨਹੀਂ ਮੰਮੀ, ਆ ਤੁਹਾਡੀ ਛੋਟੀ ਨੂੰਹ ਨੂੰ ਘਰੋਂ ਕੱਢਣ ਦੀ ਸੋਚਦੀ ਆ।
ਸੋਚ ਸੋਚ, ਉਹ ਤਾਂ ਮੇਰੀਆਂ ਅੱਖਾਂ 'ਚ ਵੀ ਰੜਕਦੀ ਆ।
ਮੰਮੀ, ਜਿਸ ਦਿਨ ਦਾ ਵੀਰੇ ਨੇ ਉਹਦੇ ਕਰਕੇ ਮੇਰੇ ਤੇ ਹੱਥ ਚੱਕਿਆ ਨਾ, ਉਸ ਦਿਨ ਦੀ ਤਾਂ ਉਹ ਮੈਨੂੰ ਜ਼ਹਿਰ ਤੋਂ ਵੀ ਕੌੜੀ ਲੱਗਦੀ ਆ।
ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ, ਇਹਨੂੰ ਤਾਂ ਨਾ ਮੈਂ ਹੁਣ ਦਿਨੇ ਤਾਰੇ ਦਿਖਾਉਂਗੀ। ਨਾਲੇ ਨਾ ਹੁਣ ਤੂੰ ਆਪਣੀਆਂ ਅੱਖਾਂ ਨਾਲ ਹੀ ਦੇਖ ਲਈ, ਇਹਦੇ ਮਾਪੇ ਤਾਂ ਇਹਨੂੰ ਲੈ ਕੇ ਨਹੀਂ ਨਾ ਗਏ ਹੈਗੇ, ਤੇ ਮੈਂ ਇਹਨੂੰ ਇੱਥੇ ਰਹਿਣ ਨਹੀਂ ਦੇਣਾ।
ਨਾ ਮੰਮੀ, ਜੇ ਨਹੀਂ ਰੱਖਣੀ ਨਾ, ਫਿਰ ਮੇਰੀ ਤੁਸੀਂ ਇੱਕ ਗੱਲ ਸੁਣੋ।
ਨਾ ਭਲਾ ਤੇਰੀ ਇਸ ਗੱਲ ਤੋਂ ਉਹਨੂੰ ਘਰੋਂ ਕੱਢਣ ਦਾ ਕੀ ਮਤਲਬ?
ਮੰਮੀ, ਤੁਸੀਂ ਮੇਰੀ ਗੱਲ ਮੰਨ ਕੇ ਤਾਂ ਦੇਖੋ, ਫਿਰ ਆਪਾਂ ਨੂੰ ਇਹਨੂੰ ਘਰੋਂ ਕੱਢਣ ਤੋਂ ਕੋਈ ਨਹੀਂ ਰੋਕ ਸਕਦਾ।
ਕੀ ਗੱਲ ਸਰਦਾਰ ਜੀ, ਬੜੇ ਉਦਾਸ ਜੇ ਬੈਠੇ ਹੋ?
ਬਬਲੀ ਯਾਰ, ਤੈਨੂੰ ਕੀ ਦੱਸਾਂ, ਅੱਜ ਜੋ ਮੰਮੀ ਨੇ ਮਨਦੀਪ ਦੇ ਮਾਪਿਓ ਨਾਲ ਸਲੂਕ ਕੀਤਾ ਨਾ, ਮੈਂ ਤਾਂ ਆਪਣੀਆਂ ਨਜ਼ਰਾਂ 'ਚੋਂ ਆਪ ਹੀ ਗਿਰ ਗਿਆ। ਜੇ ਮੇਰਾ ਭਰਾ ਇਸ ਦੁਨੀਆ ਤੋਂ ਚਲਾ ਗਿਆ, ਉਹਦੇ 'ਚ ਮਨਦੀਪ ਤੇ ਜੰਨਤ ਦਾ ਕੀ ਕਸੂਰ ਆ, ਜਿਹੜਾ ਮੰਮੀ ਉਹਦੇ ਮਾਪਿਓ ਨੂੰ ਤੇ ਉਹਨੂੰ ਇੰਨਾ ਬਾਰ-ਬਾਰ ਆ ਕੇ ਸੁਣਾਈ ਜਾਂਦੇ ਆ?
ਗੋਲਡੀ, ਤੁਹਾਨੂੰ ਮੰਮੀ ਦੇ ਸੁਭਾਅ ਦਾ ਤਾਂ ਪਤਾ ਹੀ ਆ, ਆਇਆ ਗਿਆ ਵੀ ਨਹੀਂ ਵੇਖਦੇ ਬੋਲਣ ਲੱਗਿਆ।
ਉਹ ਬਬਲੀ, ਮੰਮੀ ਦੇ ਸੁਭਾਅ ਤੋਂ ਕੀ ਲੈਣਾ ਦੇਣਾ ਆ। ਅੱਜ ਨਾ ਮਨਦੀਪ ਦੇ ਮਾਪਿਓ ਦੀਆਂ ਅੱਖਾਂ 'ਚ ਮੈਂ ਉਹ ਚੀਜ਼ ਦੇਖੀ ਵੀ ਜੋ ਇੱਕ ਮਾਂ-ਬਾਪ ਦੀਆਂ ਅੱਖਾਂ 'ਚ ਨਹੀਂ ਹੋਣਾ ਚਾਹੀਦਾ ਸੀ। ਅੱਜ ਉਹਨਾਂ ਦਾ ਦਿਲ ਰੋ ਰਿਹਾ ਸੀ ਮੰਮੀ ਦੀਆਂ ਗੱਲਾਂ ਸੁਣ ਕੇ।
ਸਰਦਾਰ ਜੀ, ਤੁਸੀਂ ਆਪਣੇ ਮਨ ਤੇ ਬੋਝ ਨਾ ਪਾਓ, ਜੋ ਹੋਣਾ ਸੀ ਹੋ ਗਿਆ।
ਚੱਲ ਮੈਂ ਤਾਂ ਆਪਣੇ ਮਨ ਤੇ ਕੀ ਬੋਝ ਪਾਣਾ, ਤੂੰ ਮਨਦੀਪ ਨੂੰ ਦੇਖ, ਉਹਨੇ ਗੱਲ ਦਿਲ ਤੇ ਲਾ ਲਈ ਹੋਣੀ ਆ, ਉਹਨੂੰ ਸਾਂਭ ਲਾ ਜਾ ਕੇ।
ਚਲ ਮੈਂ ਦੇਖਦੀ ਹਾਂ।
ਪਤਾ ਨਹੀਂ ਸਰਦਾਰ ਜੀ ਨੂੰ ਤਾਂ ਨਾ ਮਨਦੀਪ ਤੇ ਉਹਦੀ ਧੀ ਦਾ ਹੀ ਦੁੱਖ ਆਈ ਜਾਂਦਾ ਵਾ। ਨਾ ਮਨਦੀਪ, ਹੁਣ ਤੂੰ ਮੂੰਹ ਸਿੱਟੀ ਬੈਠੀ ਆ ਇੱਧਰ। ਤੈਨੂੰ ਕਿੰਨੀ ਵਾਰੀ ਕਿਹਾ ਵੀ ਹੌਸਲਾ ਕਰ, ਜੇ ਤੂੰ ਹੀ ਹੌਸਲਾ ਢਾਏਂਗੀ ਤੇ ਤੇਰੀ ਧੀ ਦਾ ਕੀ ਬਣੂਗਾ?
ਦੀਦੀ, ਕਿਵੇਂ ਹੌਸਲਾ ਕਰਾਂ? ਮੈਨੂੰ ਤਾਂ ਘਰਦਿਆਂ ਦੇ ਤਾਨਿਆਂ ਨੇ ਹੀ ਤੋੜਤਾ।
ਜੋਤ ਵੀਰੇ, ਜੋਤ ਵੀਰੇ, ਤੁਸੀਂ ਮੇਰੇ ਨਾਲ ਚੱਲੋਗੇ?
ਨਾ ਕੀ ਕੀਤਾ? ਤੈਨੂੰ ਨਹੀਂ ਪਤਾ ਮੈਂ ਰੋਟੀ ਖਾਂਦਾ ਪਿਆ ਸੀਗਾ?
ਵੀਰੇ, ਗਲਤੀ ਨਾਲ ਗਿਰਿਆ ਸੀ।
ਨਾ ਤੁਸੀਂ ਨਾ ਖਾਣ ਦਿਓ ਮੁੰਡੇ ਨੂੰ ਰੋਟੀ। ਅੰਨੀ ਹੋਈ ਆ ਤੂੰ, ਦਿਸਦਾ ਨਹੀਂਗਾ ਤੈਨੂੰ? ਪਾਣੀ ਡੋਲ ਕੇ ਰੱਖਤਾ ਥੱਲੇ ਸਾਰਾ।
ਇੱਕ ਤਾਂ ਨਾ ਇਹਨਾਂ ਮਾਵਾਂ ਧੀਆਂ ਨੇ ਸਾਰਿਆਂ ਦੀ ਰੋਟੀ ਹਰਾਮ ਕੀਤੀ ਹੋਈ ਆ।
ਨਾ ਜੋਤ, ਕੀ ਗੱਲ ਹੋ ਗਈ? ਕਿਉਂ ਇੰਨਾ ਰੌਲਾ ਪਾਇਆ?
ਨੀ ਆਹ ਜੰਨਤ ਮੇਰੇ ਪੋਤੇ ਨੂੰ ਚੱਜ ਨਾਲ ਰੋਟੀ ਵੀ ਖਾਣ ਨਹੀਂ ਦਿੰਦੀ ਹੈਗੀ। ਇਹਨਾਂ ਮਾਵਾਂ ਧੀਆਂ ਨੇ ਨਾ ਜੀਣਾ ਹਰਾਮ ਕਰ ਰੱਖਿਆ ਵਾ।
ਜੰਨਤ, ਆ ਕੀ ਕੀਤਾ ਪੁੱਤ?
ਨਾ ਭਾਬੀ, ਤੂੰ ਕੀ ਪੁੱਛਦੀ ਆ? ਤੂੰ ਹੀ ਤਾਂ ਸਿਖਾਇਆ ਇਹਨੂੰ। ਨਾਲੇ ਤੁਹਾਡੇ ਦੋਨਾਂ ਮਾਵਾਂ ਧੀਆਂ ਤੋਂ ਤਾਂ ਜੋਤ ਜਰਿਆ ਨਹੀਂ ਜਾਂਦਾ।
ਨਾ ਜੋਤੀ, ਮੈਂ ਕਿਉਂ ਫਰਕ ਕਰੂੰਗੀ ਦੋਨਾਂ ਬੱਚਿਆਂ ਵਿੱਚ? ਜੋਤ ਤੇ ਜੰਨਤ ਮੇਰੇ ਲਈ ਦੋਨੇ ਇੱਕੋ ਬਰਾਬਰ ਨੇ।
ਫਰਕ? ਫਰਕ ਤਾਂ ਤੂੰ ਕਰਦੀ ਆ। ਤੇਰੀ ਧੀ ਨੂੰ ਕੋਈ ਪੁੱਛਦਾ ਨਹੀਂਗਾ ਨਾ, ਤਾਂ ਤੂੰ ਸਾਡੇ ਜੋਤ ਤੋਂ ਮੱਚਦੀ ਆ, ਮੱਚਦੀ।
ਉਹ ਮੰਮੀ, ਬੱਸ ਵੀ ਕਰੋ ਹੁਣ, ਕਿਉਂ ਐਵੇਂ ਬੋਲੀ ਜਾਂਦੇ ਉਹਨੂੰ? ਜੰਨਤ, ਤੂੰ ਆ।
ਲਿਆ ਜੋਤ ਪੁੱਤ, ਤੈਨੂੰ ਹੋਰ ਰੋਟੀ ਪਾ ਕੇ ਲਿਆ।
ਰਹਿਣ ਦੋ, ਮੈਂ ਸਵੇਰ ਦੀ ਹੁਣ ਤਾਂ ਰੋਟੀ ਖਾਣ ਲੱਗਿਆ ਸੀ, ਸਾਰਾ ਮੂਡ ਖਰਾਬ ਕਰਤਾ।
ਦੇਖ ਲਿਆ, ਤੇਰੇ ਕਰਕੇ ਮੇਰਾ ਪੋਤਾ ਭੁੱਖਾ ਚਲਿਆ ਗਿਆ। ਨੀ ਹੱਥ ਜੜਾ ਲਓ ਦੋਨੇ ਮਾਵਾਂ ਧੀਆਂ ਤੇ ਮੇਰਾ ਪਿੱਛਾ ਛੱਡ ਦੋ।
ਉਹ ਮੰਮੀ, ਇਹ ਨਾ ਮਾਵਾਂ ਧੀਆਂ ਬਹੁਤ ਬੇਸ਼ਰਮ ਨੇ, ਇਹਨਾਂ ਨਾਲ ਜਿੰਨਾ ਮਰਜ਼ੀ ਮੱਥਾ ਮਾਰ ਲਓ, ਇਹ ਨਹੀਂ ਜਾਂਦੀਆਂ ਇਹ ਘਰ ਛੱਡ ਕੇ।
ਚੱਲ ਨੀ, ਜਵਾਕ ਨੂੰ ਭੁੱਖਾ ਜਾਂਦਾ ਦੇਖ ਕੇ ਮੇਰਾ ਤਾਂ ਕਲੇਜਾ ਮੱਚ ਗਿਆ। ਪਤਾ ਨਹੀਂ ਹਜੇ ਇਹ ਮਾਵਾਂ ਧੀਆਂ ਕੀ ਕੀ ਕਰਾਉਣਗੀਆਂ ਘਰ ਦੇ ਵਿੱਚ। ਚਲਾ।
ਪਰ ਵੱਡੇ ਮੰਮਾ, ਮੈਂ ਜਾਣ ਕੇ ਨਹੀਂ ਸੀ ਪਾਣੀ ਡੋਲਿਆ।
ਪੁੱਤ, ਕੋਈ ਗੱਲ ਨਹੀਂ, ਜੇ ਪਾਣੀ ਡੋਲਿਆ ਨਹੀਂ ਸੀ, ਪੋਚਾ ਤਾਂ ਲਾਉਣਾ ਹੀ ਆ ਨਾ।
ਪਰ ਵੱਡੇ ਮੰਮਾ, ਮੈਂ ਲਾਵਾਂ ਪੋਚਾ?
ਪਾਣੀ ਤੂੰ ਡੋਲਿਆ ਹੈ ਨਾ?
ਹਾਂਜੀ।
ਫਿਰ ਤੂੰ ਹੀ ਲਾਉਣਾ ਨਾ ਪੋਚਾ।
ਨਾਲੇ ਖਬਰਦਾਰ ਜੇ ਆਪਣੀ ਮਾਂ ਨੂੰ ਜਾਂ ਵੱਡੇ ਪਾਪਾ ਨੂੰ ਕੁਝ ਦੱਸਿਆ ਤਾਂ, ਨਹੀਂ ਤਾਂ ਮੈਂ ਦਾਦੀ ਮੰਮਾ ਨੂੰ ਦੱਸ ਦੇਣਾ। ਤੈਨੂੰ ਪਤਾ ਨਾ, ਤੁਹਾਨੂੰ ਦੋਵਾਂ ਮਾਵਾਂ ਤੇ ਉਹਨਾਂ ਨੇ ਇੱਕ ਮਿੰਟ ਲਾਉਣਾ ਕੱਢਣ ਨੂੰ ਬਾਹਰ, ਫੇਰ ਪਤਾ ਕਿੱਥੇ ਰਹੋਗੀਆਂ।
ਨਹੀਂ ਨਹੀਂ ਵੱਡੇ ਮੰਮਾ, ਮੈਂ ਲਾ ਦਿੰਦੀ ਹਾਂ ਪੋਚਾ, ਤੁਸੀਂ ਦਾਦੀ ਨੂੰ ਕੁਛ ਨਾ ਦੱਸਿਓ।
ਚੱਲ ਫੇਰ ਪੁੱਤ, ਆ ਚੱਕ ਪੋਚਾ, ਚੱਕ ਲਾ, ਸ਼ਾਬਾਸ਼, ਲੈ ਜਾ ਲੈ ਜਾ, ਲਾ ਦੇ ਪੋਚਾ ਉੱਥੇ।
ਜੰਨਤ, ਆ ਕੀ ਪੁੱਤ? ਮੈਂ ਪੋਚਾ ਹੀ ਤਾਂ ਲੈਣ ਗਈ ਸੀ ਲਾਉਣ ਨੂੰ, ਤੂੰ ਕਿਉਂ ਲਾਈ ਜਾਨੀ ਆ?
ਨਹੀਂ ਮੰਮਾ, ਮੈਂ ਲਾ ਦਿੰਦੀ ਹਾਂ ਪੋਚਾ।
ਨਹੀਂ ਪੁੱਤ, ਤੂੰ ਨਹੀਂ ਲਗਾਉਣਾ ਹੈਗਾ।
ਲਾ ਲੈਂਦੇ ਮਨਦੀਪ, ਕੋਈ ਗੱਲ ਨਹੀਂ, ਕੁੜੀਆਂ ਨੂੰ ਵੈਸੇ ਵੀ ਛੋਟੇ ਮੋਟੇ ਘਰ ਦੇ ਕੰਮ ਕਰਨੇ ਹੀ ਚਾਹੀਦੇ ਆ। ਲਾ ਦੇਣਾ ਉਹਨੇ ਪੋਚਾ, ਮੈਂ ਇਹੀ ਕਿਹਾ ਸੀਗਾ।
ਨਹੀਂ ਦੀਦੀ, ਹਜੇ ਜੰਨਤ ਛੋਟੀ ਆ ਹਜੇ।
ਦੀਦੀ ਲਾ ਲੈਣਾ ਉਹਨੇ। ਜੰਨਤ ਲਾ ਲਾ ਪੁੱਤ ਪੋਚਾ, ਨਾਲ ਮੈਂ ਤੈਨੂੰ ਕਿਹਾ ਸੀ ਨਾ ਬੈਗ ਕੱਢ ਕੇ ਦਊਂਗੀ ਤੈਨੂੰ, ਹੈਨਾ?
ਵੱਡੇ ਮੰਮਾ ਸੱਚੀ?
ਹਾਂ ਪੁੱਤ, ਤੂੰ ਨਾ ਪੋਚਾ ਲਾ ਕੇ ਮੇਰੇ ਕਮਰੇ 'ਚ ਆ ਜਾ ਤੇ ਮੈਂ ਬੈਗ ਕੱਢ ਕੇ ਰੱਖਦੀ ਆ, ਠੀਕ ਹੈ? ਆ ਜਾ ਪੁੱਤ, ਆ ਜਾ।
ਨਾ ਪੁੱਤ, ਇਹ ਮੈਂ ਆਪੇ ਹੀ ਕਰ ਲੂੰਗੀ। ਨਾਲੇ ਤੇਰੇ ਪਾਪਾ ਦਾ ਪੁੱਤ ਸੁਪਨਾ ਸੀ ਤੂੰ ਪੜ੍ਹ ਲਿਖ ਕੇ ਵੱਡੀ ਅਫਸਰ ਬਣੇ। ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦਿਆ ਕਰ, ਇਹ ਸਭ ਕੁਝ ਮੈਂ ਕਰਨ ਲਈ ਹੈਗੀ ਆ।
ਇੱਕ ਗੱਲ ਪੁੱਛਾਂ?
ਹਾਂ ਪੁੱਤ, ਪੁੱਛ।
ਤੁਹਾਨੂੰ ਸਾਰੇ ਬੋਲਦੇ ਰਹਿੰਦੇ ਆ, ਤੁਸੀਂ ਅੱਗੋਂ ਜਵਾਬ ਨਹੀਂ ਦਿੰਦੇ ਕੋਈ, ਤੇ ਜਦੋਂ ਪਾਪਾ ਸੀ ਉਦੋਂ ਤਾਂ ਕੋਈ ਨਹੀਂ ਬੋਲਦਾ ਸੀ।
ਪੁੱਤ, ਇਹ ਵਕਤ ਦੀ ਮਾਰ ਆ, ਪੁੱਤ, ਇਹ ਵਕਤ ਦੀ ਮਾਰ ਆ। ਹੁਣ ਆਪਣੇ ਤੇ ਮਾੜਾ ਵਕਤ ਚੱਲ ਰਿਹਾ ਤੇ ਨਾਲੇ ਜੇ ਮਾੜੇ ਵਕਤ 'ਚ ਕੋਈ ਕੁਝ ਕਹਿ ਦਿੰਦਾ ਨਾ, ਤਾਂ ਆਪਾਂ ਨੂੰ ਝੋਲੀ ਪਵਾ ਲੈਣਾ ਚਾਹੀਦਾ। ਪੁੱਤ, ਮੈਂ ਜਵਾਬ ਤਾਂ ਸਾਰਿਆਂ ਨੂੰ ਦੇ ਸਕਦੀ ਹਾਂ, ਪਰ ਤੇਰੇ ਨਾਨਾ ਨਾਨੀ ਤੇ ਬੋਝ ਬਣ ਕੇ ਨਹੀਂ ਰਹਿਣਾ ਚਾਹੁੰਦੀ। ਇਸੇ ਲਈ ਹੀ ਚੁੱਪ ਆਂ ਪੁੱਤ ਮੈਂ, ਇਸੇ ਲਈ ਹੀ ਚੁੱਪ ਆਂ।
ਮੰਮੀ, ਮਜ਼ਾ ਹੀ ਆ ਗਿਆ ਜਦੋਂ ਤੁਸੀਂ ਮਨਦੀਪ ਦੀ ਧੀ ਨੂੰ ਝਾੜਦੇ ਪਏ ਸੀ ਨਾ, ਉਹਨਾਂ ਦੋਨਾਂ ਮਾਵਾਂ ਧੀਆਂ ਦੇ ਮੂੰਹ ਦੇਖਣ ਵਾਲੇ ਸੀ।
ਕੋਈ ਨਾ ਪੁੱਤ, ਤੂੰ ਦੇਖੀ ਤਾਂ ਜਾ, ਇਹਨਾਂ ਦੀ ਤਾਂ ਮੈਂ ਇੰਨੀ ਰੱਜ ਕੇ ਬੇਇੱਜ਼ਤੀ ਕਰਿਆ ਕਰੂੰਗੀ ਨਾ, ਆਪੇ ਨਿਕਲ ਜਾਣਗੀਆਂ ਇੱਥੋਂ।
ਮੰਮੀ, ਜਿਹੜਾ ਮੈਂ ਤੁਹਾਨੂੰ ਕੰਮ ਕਿਹਾ ਸੀ ਤੁਸੀਂ ਉਹ ਕਰਤਾ?
ਆਹੋ, ਉਹੀ ਤਾਂ ਸੋਚਦੀ ਪਈ ਆ ਮੈਂ।
ਵੱਡੇ ਮੰਮਾ।
ਹਾਂ ਜੰਨਤ।
ਤੁਸੀਂ ਬੈਗ ਕਿਹਾ ਸੀ।
ਆਹੋ ਜੰਨਤ, ਬੈਗ ਤਾਂ ਮੈਂ ਕੱਢਿਆ ਹੋਇਆ ਪੁੱਤ ਤੇਰਾ, ਮੈਂ ਲੇਟੀ ਸੀ ਮਾੜਾ ਜਿਹਾ। ਬੈਗ ਤਾਂ ਆਹ ਦੇਖ ਕੱਢ ਕੇ ਰੱਖਿਆ, ਦੇਖ ਆ ਰਿਹਾ, ਆਹ ਦੇਖ, ਸੋਹਣਾ ਹੈ ਨਾ?
ਆ ਥੋੜਾ ਜਿਹਾ ਹੀ ਉਧੜਿਆ ਵਾ, ਇਹ ਮੰਮਾ ਨੂੰ ਕਹੀ ਟਾਂਕਾ ਲਾ ਦੇਣਗੇ, ਠੀਕ ਹੈ?
ਪਰ ਵੱਡੇ ਮੰਮਾ,
ਮੰਮਾ ਨੂੰ ਕਹੀ ਟਾਂਕਾ ਲਾ ਦੇਣਗੇ, ਮਾੜਾ ਜਿਹਾ ਹੀ ਆ, ਕੋਈ ਗੱਲ ਨਹੀਂ। ਮੈਨੂੰ ਲੱਗਦਾ ਇੱਕ ਜਿੱਪ ਵੀ ਖਰਾਬ ਹੈ, ਉਹ ਮਾੜੀ ਠੀਕ ਕਰਾ ਲੈਣਗੇ। ਬੈਗ ਤਾਂ ਬਹੁਤ ਸੋਹਣਾ ਵਾ। ਹੈਂ?
ਮੰਮਾ ਤੁਸੀਂ ਰਹਿਣ ਦਿਓ, ਵੱਡੇ ਪਾਪਾ ਮੇਰਾ ਪੁਰਾਣੇ ਵਾਲਾ ਬੈਗ ਹੀ ਠੀਕ ਕਰਾ ਦੇਣਗੇ।
ਕਿਉਂ? ਆ ਲੈ ਜਾ, ਆਪਣੀ ਮੰਮਾ ਨੂੰ ਫੜਾ ਦੇ। ਤੈਨੂੰ ਕਿਸੇ ਨੇ ਸਿਖਾਇਆ ਨਹੀਂ ਵੱਡੇ ਅੱਗੇ ਨਹੀਂ ਬੋਲੀਦਾ? ਲੈ ਕੇ ਜਾ। ਚੱਲ ਸਰਦਾਰ ਜੀ ਇਹ ਤਾਂ ਨਹੀਂ ਕਹਿਣਗੇ ਵੀ ਕੁੜੀ ਨੂੰ ਬੈਗ ਨਹੀਂ ਦਿੱਤਾ। ਆ ਬਲਾ ਟਲੀ।
ਆਹ ਲਓ ਮੰਮਾ ਬੈਗ, ਵੱਡੇ ਮੰਮਾ ਨੇ ਦਿੱਤਾ, ਸਾਰਾ ਫਟਿਆ ਪਿਆ।
ਇੱਦਾਂ ਤਾਂ ਪੁੱਤ ਨਾ ਹੀ ਦਿੰਦੇ ਤਾਂ ਹੀ ਚੰਗਾ ਸੀਗਾ। ਚਲ ਕੋਈ ਨਹੀਂ, ਦਿਖਾ, ਮੈਂ ਦੇਖਦੀ ਹਾਂ।
ਮੈਨੂੰ ਨਵਾਂ ਬੈਗ ਚਾਹੀਦਾ।
ਪੁੱਤ ਕੋਈ ਨਹੀਂ, ਨਵਾਂ ਬੈਗ ਵੀ ਲਿਆ ਦਾਂਗੇ ਤੈਨੂੰ।
ਪਰ ਨਵੇਂ ਬੈਗ ਲਈ ਪੈਸੇ ਵੀ ਤਾਂ ਚਾਹੀਦੇ ਆ।
ਕੋਈ ਨਹੀਂ ਪੁੱਤ, ਹੈਗੇ ਆ ਥੋੜ੍ਹੇ ਬਹੁਤੇ ਮੇਰੇ ਕੋਲ ਪੈਸੇ, ਮੈਂ ਤੈਨੂੰ ਲੈ ਦੂੰਗੀ, ਤੂੰ ਜਾ ਕੇ ਆਪਣੀ ਪੜ੍ਹਾਈ ਕਰ।
ਹੁਣ ਬਣੂ ਕੰਮ, ਦੇਖਦੀ ਆ ਹੁਣ ਇਹਨੂੰ ਬਾਹਰ ਕੱਢਣ ਤੋਂ ਕੌਣ ਰੋਕਦਾ ਮੈਨੂੰ। ਉਹ ਮੰਮੀ, ਮੰਮੀ ਉੱਠੋ, ਸੁੱਤੇ ਪਏ ਹੋ ਤੁਸੀਂ, ਉੱਠੋ, ਮੇਰੀ ਗੱਲ ਸੁਣੋ ਉੱਠ ਕੇ।
ਨੀ ਕੀ ਹੋ ਗਿਆ?
ਮੰਮੀ, ਜਿਹੜੀ ਤੁਹਾਨੂੰ ਮੈਂ ਸਕੀਮ ਦੱਸੀ ਸੀ ਨਾ, ਉਹਨੂੰ ਅੰਜਾਮ ਦੇਣ ਦਾ ਹੁਣ ਟਾਈਮ ਆ ਗਿਆ। ਸੋਵੋ ਨਾ, ਹੁਣ ਕਰੋ ਆਪਣਾ ਕੰਮ।
ਅੱਛਾ, ਕੋਈ ਨਹੀਂ, ਕਰਦੀ ਆ ਫਿਰ ਮੈਂ ਇੰਤਜ਼ਾਮ ਇਹਨਾਂ ਦਾ।
ਹਾਂ। ਹੂੰ।
ਮਨਦੀਪ, ਕੀ ਕਰਦੀ ਸੀ?
ਮੈਂ ਦੀਦੀ ਮਕਰੋਨੀ ਬਣਾਈ ਸੀਗੀ, ਜੋਤ ਚੱਜ ਨਾਲ ਰੋਟੀ ਨਹੀਂ ਨਾ ਖਾ ਕੇ ਗਿਆ ਸੀ।
ਅੱਛਾ, ਚੱਲ ਜੇ ਬਣਾ ਲਈ ਵਧੀਆ ਕੀਤਾ, ਜੰਨਤ ਨੂੰ ਵੀ ਦੇ ਦੀ ਤੇ ਜੋਤ ਨੂੰ ਵੀ ਦੇ ਦੀ ਫਿਰ, ਠੀਕ ਆ?
ਹਾਂਜੀ ਹਾਂਜੀ
ਤੇ ਮੈਂ ਬਾਜ਼ਾਰ ਚੱਲੀ ਸੀਗੀ, ਮੈਂ ਇਹੀ ਦੇਖਣ ਆਈ ਸੀ ਵੀ ਕੀ ਕਰਦੀ ਪਈ ਆ ਤੂੰ।
ਹਾਂਜੀ। ਬਾਜ਼ਾਰ ਚੱਲੇ ਸੀਗੇ ਦੀਦੀ?
ਹਾਂ, ਉਹ ਮੇਰੇ ਭਣੇਵੀਂ ਦਾ ਜਨਮ ਦਿਨ ਆ ਨਾ, ਮੈਂ ਕਿਹਾ ਚੱਲ ਉਹਦੇ ਵਾਸਤੇ ਸੂਟ ਲੈ ਆਉਣੀ ਆ।
ਅੱਛਾ ਜੀ, ਠੀਕ, ਮੈਨੂੰ ਵੀ ਲੈ ਜਾਂਦੇ ਦੀਦੀ।
ਤੇ ਕਿਉਂ, ਤੂੰ ਕੀ ਕਰਨ ਜਾਣਾ?
ਮੈਂ ਨਾ ਜੰਨਤ ਵਾਸਤੇ ਬੈਗ ਲੈ ਕੇ ਆਉਣਾ ਸੀ ਨਵਾਂ।
ਬੈਗ? ਬੈਗ ਉਹਨੂੰ ਮੈਂ ਦਿੱਤਾ ਤਾਂ ਸੀਗਾ।
ਹਾਂਜੀ ਦੀਦੀ, ਤੁਹਾਨੂੰ ਪਤਾ ਤਾਂ ਹੈ ਅੱਜ ਕੱਲ੍ਹ ਦੇ ਬੱਚਿਆਂ ਦਾ, ਉਹ ਕਹਿੰਦੀ ਮੈਂ ਨਵਾਂ ਹੀ ਲੈਣਾ ਆ।
ਮਨਦੀਪ, ਨਵਾਂ ਬੈਗ, ਫਿਰ ਪੈਸੇ?
ਦੀਦੀ ਉਹ ਡੈਡੀ ਹੁਣੇ ਆਏ ਸੀ ਨਾ, ਪੈਸੇ ਦੇ ਕੇ ਗਏ ਸੀਗੇ, ਮੈਂ ਕਿਹਾ ਚਲੋ ਉਹਨਾਂ ਦਾ ਬੈਗ ਹੀ ਲੈ ਦਿੰਦੀ ਜੰਨਤ ਨੂੰ।
ਅੱਛਾ, ਮੈਂ ਤਾਂ ਕਹਿੰਦੀ ਸੀ ਵੀ ਚੱਲ ਕੀ ਲੋੜ ਪਈ ਆ ਹਾਲੇ ਬੈਗ ਦੀ, ਬਾਕੀ ਤੇਰੀ ਮਰਜ਼ੀ ਆ।
ਹਾਂਜੀ।
ਲੈ ਦੱਸ, ਕਿੱਦਾਂ ਕੁੜੀ ਦੀਆਂ ਡਿਮਾਂਡਾਂ ਪੂਰੀਆਂ ਕਰਦੀ ਆ, ਜਿੱਦਾਂ ਇਹਦੀ ਕੁੜੀ ਨੇ ਅਫਸਰ ਲੱਗਣਾ ਹੁੰਦਾ।
ਦੀਦੀ, ਹੋ ਗਏ ਤਿਆਰ?
ਹਾਂ ਹਾਂ, ਵੇਖੋ ਆਂਦੀ ਪਈ ਆ, ਹੋ ਗਈ ਤਿਆਰ ਬਸ।
ਹਾਂਜੀ।
ਮੰਮੀ, ਮੰਮੀ, ਚੱਲੀ ਆ, ਚੱਲੀ ਆ ਮੰਮੀ, ਹੋ ਜਾਓ ਸ਼ੁਰੂ, ਹੋ ਜਾਓ, ਹੋ ਜਾਓ।
ਹੋ ਗਈ, ਹੋ ਗਈ, ਹੋ ਗਈ ਬਸ। ਆ ਮੈਂ ਕਿਹਾ ਚਲੋ ਤਾਂ ਦੇਖਾਂ।
ਹਾਏ ਨੀ, ਇੱਥੇ ਮੈਂ ਪੈਸੇ ਰੱਖੇ ਸੀ। ਨੀ ਤੂੰ ਤਾਂ ਨਹੀਂ ਲਿੱਤੇ ਕਿਤੇ ਮੇਰੇ ਪੈਸੇ?
ਨਹੀਂ ਮੰਮੀ, ਮੈਂ ਕੀ ਕਰਨੇ ਤੁਹਾਡੇ ਪੈਸੇ ਲੈ ਕੇ?
ਫਿਰ ਕੌਣ ਲੈ ਗਿਆ ਇੱਥੋਂ? ਕਿੱਥੇ ਗਏ ਮੇਰੇ ਪੈਸੇ?
ਮੰਮੀ, ਇੱਥੇ ਕਿਤੇ ਰੱਖੇ ਹੋਣੇ ਆ, ਦੇਖੋ ਧਿਆਨ ਨਾਲ ਤੁਸੀਂ ਰੱਖ।
ਨੀ ਮੈਂ ਉਰੇ ਹੀ ਰੱਖੇ ਸੀਗੇ, ਮੈਂ ਕਿੱਥੋਂ ਭੁੱਲ ਜੂੰਗੀ? ਇੱਥੇ ਹੀ ਸੀਗੇ, ਇੱਥੋਂ ਗਾਇਬ ਹੋਏ ਨੇ ਉਹ ਪੈਸੇ। ਮੈਨੂੰ ਲੱਗਦਾ ਜ਼ਰੂਰ ਕਿਸੇ ਨੇ ਚੱਕ ਲਏ ਨੇ ਉਹ ਪੈਸੇ।
ਮੰਮੀ, ਕੀ ਗੱਲ ਹੋ ਗਈ? ਕੀ ਹੋਇਆ?
ਮੈਂ ਪੈਸੇ ਇੱਥੇ ਰੱਖੇ ਸੀਗੇ, ਇੱਥੋਂ ਗਾਇਬ ਹੋ ਗਏ, ਪਤਾ ਨਹੀਂ ਕੌਣ ਲੈ ਗਿਆ ਚੱਕ ਕੇ।
ਤੁਸੀਂ ਮੇਰੇ ਵੱਲ ਦੇਖ ਕੇ ਕਿਉਂ ਕਹਿ ਰਹੇ ਹੋ?
ਨਾ ਕੀ ਗੱਲ ਭਾਬੀ, ਉਹ ਵੱਡੀ ਭਾਬੀ ਵੀ ਤਾਂ ਖੜੀ ਆ, ਅਸੀਂ ਕਿਹੜਾ ਤੇਰਾ ਨਾਮ ਲਿਆ? ਤੈਨੂੰ ਇਹ ਕਿਉਂ ਲੱਗਿਆ ਕਿ ਤੈਨੂੰ ਸੁਣਾ ਰਹੇ ਆ? ਕਿਤੇ ਚੋਰ ਦੀ ਦਾੜ੍ਹੀ 'ਚ ਤਿਨਕੇ ਵਾਲਾ ਕੰਮ ਤਾਂ ਨਹੀਂ ਕਰ ਰਹੀ?
ਮਤਲਬ ਜੋਤੀ ਤੇਰਾ ਫਾਲਤੂ ਕਿਉਂ ਬੋਲੀ ਜਾਂਦੀ ਆ?
ਕਿਉਂ ਦਊਗੀ ਤਲਾਸ਼ੀ? ਤਲਾਸ਼ੀ ਤਾਂ ਹੁਣ ਮੈਂ ਆਪ ਲਾਉਂਗੀ।
ਨਹੀਂ ਜੋਤੀ, ਨਹੀਂ ਜੋਤੀ, ਨਹੀਂ।
ਆ ਦੇਖੋ ਮੰਮੀ, ਆ ਦੇਖ ਲਓ ਪੈਸੇ। ਆ ਚੋਰ ਨਹੀਂ ਆ, ਚੋਰ ਨਹੀਂ। ਕਿਹਾ ਸੀ ਨਾ ਮੰਮੀ ਮੈਂ, ਪੈਸੇ ਇਹਦੇ ਕੋਲ ਹੀ ਆ। ਦੱਸੋ ਹੁਣ ਕੀ ਕਰਨਾ ਇਹਦਾ?
ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਪੈਸੇ ਇਹਦੇ ਕੋਲੋਂ ਹੀ ਨਿਕਲਣਗੇ।
ਮੰਮੀ, ਫਿਰ ਹੁਣ ਕੀ ਸਜ਼ਾ ਦੇਣੀ ਆ ਇਹਨੂੰ?
ਮੇਰੇ ਘਰ ਵਿੱਚ ਚੋਰਾਂ ਦੇ ਲਈ ਕੋਈ ਥਾਂ ਨਹੀਂ। ਮੈਂ ਤਾਂ ਹੁਣ ਇਹਨੂੰ ਘਰੋਂ ਕੱਢ ਕੇ ਹੀ ਸਾਹ ਲਵਾਂਗੀ।
ਮੰਮੀ, ਮੈਨੂੰ ਨਹੀਂ ਪਤਾ ਮੇਰੇ ਪਰਸ 'ਚ ਪੈਸੇ ਕਿੱਥੋਂ ਆਏ।
ਨਾ ਤੈਨੂੰ ਕੀ ਲੱਗਦਾ ਵਾ, ਇਹ ਪੈਸੇ ਤੇਰੇ ਪਰਸ 'ਚ ਮੈਂ ਰੱਖਤੇ? ਜੇ ਤੂੰ ਚੱਕੇ ਨੇ ਤਾਂ ਹੀ ਤੇਰੇ ਪਰਸ 'ਚ ਆਏ ਨੇ। ਨਾਲੇ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਚੋਰਾਂ ਵਾਸਤੇ ਤਾਂ ਇੱਥੇ ਕੋਈ ਜਗ੍ਹਾ ਨਹੀਂ ਹੈਗੀ। ਤੈਨੂੰ ਮੈਂ ਹੁਣ ਇਸ ਘਰ ਦੇ ਵਿੱਚ ਨਾ ਰਹਿਣ ਨਹੀਂ ਦੇਣਾ। ਤੈਨੂੰ ਤਾਂ ਹੁਣ ਮੈਂ ਕੱਢੂੰਗੀ ਘਰ ਚੋਂ।
ਨਹੀਂ ਮੰਮੀ, ਮੈਂ ਕੁਛ ਨਹੀਂ ਕੀਤਾ, ਮੈਂ ਚੋਰੀ ਨਹੀਂ ਕੀਤੀ ਦੀਦੀ।
ਮੈਨੂੰ ਪਤਾ।
ਨਹੀਂ ਦੀਦੀ,
ਨਾ ਮੰਮੀ, ਤੁਹਾਡੇ 'ਚ ਤਾਂ ਕੋਈ ਦਮ ਨਹੀਂ, ਇਹਨੂੰ ਤਾਂ ਮੈਂ ਕੱਢਦੀ ਆ ਬਾਹਰ, ਇਹਨੂੰ ਵੀ ਪਤਾ ਲੱਗੇ ਕਿੱਦਾਂ ਕਿਸੇ ਦੇ ਘਰ 'ਚ ਚੋਰੀ ਕਰੀਦੀ ਆ।
ਨਹੀਂ ਦੀਦੀ, ਨਹੀਂ ਮੰਮੀ, ਨਹੀਂ।
ਇਹਨੂੰ ਤਾਂ ਮੈਂ ਦੱਸਦੀ ਆ। ਚੱਲ ਨਿਕਲ ਸਾਡੇ ਘਰ 'ਚੋਂ ਬਾਹਰ, ਚੱਲ ਚੱਲ ਨਿਕਲ, ਚੱਲ ਬਾਹਰ ਜਾ।
ਮੰਮੀ, ਨਹੀਂ, ਮੈਂ ਕੁਛ ਨਹੀਂ ਕੀਤਾ। ਮੰਮੀ, ਮੰਮੀ।
ਕਰ ਕਰ ਯਾਦ ਉਹ ਗੁਜ਼ਰੇ ਵੇਲੇ, ਦਿਲ ਅੰਦਰੋਂ ਅੰਦਰ ਹੀ ਰੋਏ। ਆਪਣੇ ਘਰ ਵਿੱਚ ਹੀ ਲੱਗਦਾ, ਜਾਨੀ ਖੁਦ ਪਰਦੇਸੀ ਹੋਏ। ਜਿਉਂਦਾ ਰਹਿ ਲੰਬੀਆਂ ਉਮਰਾਂ ਜੀਵੇ ਪਰਦੇਸੀਆ, ਜਿਉਂਦਾ ਰਹਿ ਲੰਬੀਆਂ ਉਮਰਾਂ ਜੀਵੇ ਪਰਦੇਸੀਆ, ਤੇਰੇ ਬਿਨ ਸਾਡਾ ਜੀਣਾ ਕਿਵੇਂ ਪਰਦੇਸੀਆ।